ਕਿਸੇ ਸੰਸਾਰੀ ਪਦਾਰਥ ਦੀ ਪ੍ਰਾਪਤੀ ਦੀ ਇੱਛਾ ਕਦੇ ਖਤਮ ਨਾ ਹੋਣੀ। ਜਿੰਨੀ ਮਨ ਦੇ ਵਿੱਚ ਇੱਛਾ ਹੋਵੇ, ਉਤਨੀ ਚੀਜ਼ ਮਿਲ ਜਾਵੇ, ਫਿਰ ਹੋਰ ਇੱਛਾ ਵੱਧਦੀ ਜਾਣੀ, ਉਸ ਨੂੰ ਤ੍ਰਿਸ਼ਨਾ ਕਹਿੰਦੇ ਹਨ। ਜਿੰਨੀ ਇੱਛਾ ਕੀਤੀ ਸੀ, ਸੌ ਦੀ ਗਿਣਤੀ ਦੇ ਵਿੱਚ ਇੱਛਾ ਕੀਤੀ, ਧਨ ਮਿਲ ਗਿਆ। ਹਜ਼ਾਰ ਦੀ ਗਿਣਤੀ ਦੇ ਵਿੱਚ ਧਨ ਦੀ ਇੱਛਾ ਕੀਤੀ, ਮਿਲ ਗਿਆ। ਲੱਖਾਂ ਦੀ ਗਿਣਤੀ ਦੇ ਵਿੱਚ ਧਨ ਦੀ ਇੱਛਾ ਕੀਤੀ, ਉਹ ਵੀ ਪਰਮੇਸ਼ਰ ਨੇ ਦੇ ਦਿੱਤਾ। ਕਰੋੜਾਂ ਦੀ ਗਿਣਤੀ ਦੇ ਵਿੱਚ ਧਨ ਦੀ ਇੱਛਾ ਜਾਗ ਗਈ, ਉਹ ਕਰੋੜਾਂ ਦੀ ਗਿਣਤੀ ਦੇ ਵਿੱਚ ਵੀ ਧਨ ਪਰਮੇਸ਼ਰ ਦੇ ਦਿੰਦਾ, ਪਰ ਇਹ ਖਤਮ ਨਹੀਂ ਹੁੰਦੀ। ਅਰਬਾਂ ਖਰਬਾਂ ਦੀ ਹੋਰ ਇੱਛਾ ਜਾਗ ਜਾਂਦੀ ਹੈ। ਇਸ ਨੂੰ ਤ੍ਰਿਸ਼ਨਾ ਕਹਿੰਦੇ ਹਨ। ਗੁਰਬਾਣੀ ਦੇ ਅੰਦਰ ਬੜੇ ਸੋਹਣੇ ਬੋਲ ਆਉਂਦੇ ਹਨ। ਤ੍ਰਿਸ਼ਨਾ ਬਿਰਲੇ ਹੀ ਕੀ ਬੁਝੀ ਹੈ ਰਹਾਉ, ਕੋਟ ਜੋਰੇ ਲਾਖ ਕਰੋਰੇ ਮਨ ਨਾ ਹੋਰੇ, ਪਰੈ ਪਰੈ ਹੀ ਕੋ ਲੁੱਝੀ ਹੈ। ਇਹ ਤ੍ਰਿਸ਼ਨਾ ਵਿਰਲੇ ਪੁਰਸ਼ ਦੀ ਹੀ ਬੁਝਦੀ ਹੈ। ਕੋਟ ਜੋਰੇ ਲਾਖ ਕਰੋਰੇ ਮਨ ਨਾ ਹੋਰੇ, ਕਰੋੜਾਂ ਜੋੜ ਲਏ, ਅਰਬਾਂ ਖਰਬਾਂ ਜੋੜ ਲਏ, ਪਰ ਕਹਿੰਦੇ ਕਿ ਮਨ ਰੱਜਦਾ ਨਹੀਂ। ਸੰਸਾਰ ਦੇ ਬੜੇ ਬੜੇ ਵੱਡੇ ਅਮੀਰ ਆਦਮੀ ਹਨ, ਸੰਸਾਰ ਦੇ ਅੰਦਰ ਬੜੇ ਬੜੇ ਵੱਡੇ ਅਮੀਰ ਆਦਮੀ ਹਨ, ਉਹਨਾਂ ਨੂੰ ਜੇ ਕਰਕੇ ਜਾ ਕੇ ਪੁੱਛੀਏ ਕਿ ਤੁਹਾਡੀ ਮਨ ਦੀ ਇੱਛਾ ਪੂਰੀ ਹੋ ਗਈ, ਤੁਸੀਂ ਅਰਬਾਂ ਖਰਬਾਂ ਧਨ ਪ੍ਰਾਪਤ ਕਰ ਲਿਆ, ਤੁਹਾਡੇ ਮਨ ਦੇ ਵਿੱਚ ਇੱਛਾ ਪੂਰੀ ਹੋ ਗਈ ਧਨ ਪ੍ਰਾਪਤੀ ਦੀ? ਉਹਨਾਂ ਕਹਿਣਾ, ਨਹੀਂ, ਸਾਡੇ ਮਨ ਦੇ ਵਿੱਚ ਇੱਛਾ ਖਤਮ ਨਹੀਂ ਹੋਈ, ਸਾਨੂੰ ਹੋਰ ਧਨ ਚਾਹੀਦਾ ਹੈ। ਸਿਕੰਦਰ ਵਰਗਾ ਰਾਜਾ ਜਿਸ ਨੇ ਦੁਨੀਆ ਦੇ ਉੱਤੇ ਰਾਜ ਕੀਤਾ, ਉਸ ਦੇ ਮਨ ਦੀ ਵੀ ਇੱਛਾ ਪੂਰੀ ਨਹੀਂ ਹੋਈ। ਇਸ ਨੂੰ ਤ੍ਰਿਸ਼ਨਾ ਕਹਿੰਦੇ ਹਨ। ਸੋ ਇਹ ਭਾਈ ਕਦੇ ਖਤਮ ਨਹੀਂ ਹੁੰਦੀ।